ਸਤਿ ਸ਼੍ਰੀ ਅਕਾਲ ਜੀ, ਮੈਂ gurpreet kaur। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel G K with Gurpreet Kaur ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਰਾਜੇ, ਆਪਾਂ ਜਿਵੇਂ ਈਟੀਟੀ ਉਨਾਹਠ ਚੁਰਾਨਵੇਂ ਦੇ ਸਿਲੇਬਸ ਦੇ ਅਕੋਰਡਿੰਗ ਕਲਾਸਿਸ ਲੈ ਕੇ ਆ ਰਹੇ ਹਾਂ, ਵਾਰਤਕ ਭਾਗ ਆਪਣਾ ਚੱਲ ਰਿਹਾ, ਜਿਹਦੇ ਵਿੱਚ ਆਪਾਂ ਤੇਜਾ ਸਿੰਘ ਜੀ ਤੇ ਬਲਰਾਜ ਸਾਹਨੀ ਜੀ ਨੂੰ ਕਵਰ ਕਰ ਚੁੱਕੇ ਹਾਂ। ਅੱਜ ਆਪਣਾ ਲਾਸਟ ਜਿਹੜੇ ਇਹਦੇ ਵਿੱਚ ਵਾਰਤਕ ਰਹਿ ਗਏ ਆ, ਉਹ ਡਾਕਟਰ ਨਰਿੰਦਰ ਸਿੰਘ ਕਪੂਰ। ਅੱਜ ਉਹਨਾਂ ਬਾਰੇ ਦੇਖਾਂਗੇ, ਉਹਨਾਂ ਦੀ ਜੀਵਨੀ ਅਤੇ ਰਚਨਾਵਾਂ ਬਾਰੇ। ਥਿਊਰੀ ਕਲਾਸ ਹੋਊਗੀ ਤੇ ਲਾਸਟ ਦੇ ਉੱਪਰ ਥੋੜੇ ਜਿਹੇ ਪ੍ਰਸ਼ਨ ਵੀ ਮੈਂ ਲੈ ਕੇ ਆਈ ਹਾਂ ਤੇ ਕਲਾਸ ਉਮੀਦ ਕਰਦੀ ਹਾਂ ਕਿ ਕਲਾਸ ਤੁਹਾਨੂੰ ਵਧੀਆ ਲੱਗੂਗੀ। ਤੇ ਜੇਕਰ ਤੁਸੀਂ ਇਹਦਾ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਉਹਦੇ ਲਈ ਤੁਸੀਂ ਮੇਰਾ ਟੈਲੀਗ੍ਰਾਮ ਗਰੁੱਪ ਜਿਹੜਾ ਜੁਆਇਨ ਕਰ ਸਕਦੇ ਹੋ, ਉਹਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਨਰਿੰਦਰ ਸਿੰਘ ਕਪੂਰ। ਨਰਿੰਦਰ ਸਿੰਘ ਕਪੂਰ ਜਿਹੜੇ ਆ ਉਹ ਵਾਰਤਕ ਲੇਖਕ ਨੇ, ਨਿਬੰਧ ਲਿਖਦੇ ਆ, ਰਚਨਾਵਾਂ ਕਾਫੀ ਸਾਰੀਆਂ ਨੇ ਉਹਨਾਂ ਦੀਆਂ। ਤੇ ਜਨਮ ਪਹਿਲਾਂ ਦੇਖ ਲੈਂਦੇ ਆ ਕਦੋਂ ਹੋਇਆ। ਛੇ ਮਾਰਚ ਉੱਨੀ ਸੌ ਚੁਤਾਲੀ ਈਸਵੀ ਨੂੰ ਉਹਨਾਂ ਦਾ ਜਨਮ ਹੋਇਆ ਤੇ ਵਰਤਮਾਨ ਸਮੇਂ ਦੇ ਵਿੱਚ ਵੀ ਉਹ ਸੇਵਾ ਨਿਭਾ ਰਹੇ ਆ, ਬਹੁਤ ਸਾਰੀਆਂ ਸੇਵਾ ਨਿਭਾ ਰਹੇ ਆ। ਉਹ ਅੱਗੇ ਆਪਾਂ ਜਦੋਂ ਕਲਾਸ ਦੇ ਵਿੱਚ ਡਿਸਕਸ ਕਰਾਂਗੇ ਉੱਥੇ ਦੇਖਦੇ ਆ। ਜਨਮ ਕਦੋਂ ਹੋਇਆ ਜੀ ਉਹਨਾਂ ਦਾ? ਛੇ ਮਾਰਚ ਉੱਨੀ ਸੌ ਚੁਤਾਲੀ ਈਸਵੀ ਦੇ ਵਿੱਚ। ਛੇ ਮਾਰਚ ਉੱਨੀ ਸੌ ਚੁਤਾਲੀ ਈਸਵੀ ਨੂੰ ਉਹਨਾਂ ਦਾ ਜਨਮ ਹੋਇਆ ਤੇ ਜਨਮ ਸਥਾਨ ਕੀ ਆ? ਪਿੰਡ ਆਦਿ, ਜ਼ਿਲ੍ਹਾ ਰਾਵਲਪਿੰਡੀ, ਬਰਤਾਨਵੀ ਪੰਜਾਬ, ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ। ਬ੍ਰਿਟਿਸ਼ ਭਾਰਤ ਦੇ ਵਿੱਚ ਰਾਵਲਪਿੰਡੀ ਦੇ ਵਿੱਚ ਪਿੰਡ ਸੀਗਾ ਇਹਨਾਂ ਦਾ ਆਦਿ, ਉੱਥੇ ਇਹਨਾਂ ਦਾ ਜਨਮ ਹੋਇਆ ਛੇ ਮਾਰਚ ਉੱਨੀ ਸੌ ਚੁਤਾਲੀ ਈਸਵੀ ਨੂੰ। ਪਿਤਾ ਦਾ ਨਾਮ ਜੀ ਕੀ ਹੈ ਜੀ? ਹਰਦੀਤ ਸਿੰਘ ਕਪੂਰ ਤੇ ਮਾਤਾ ਦਾ ਨਾਮ ਹੈ ਵੀਰਾ ਵਾਲੀ। ਕਿਤੇ ਤੁਹਾਨੂੰ ਵੀਰਾ ਦੇਵੀ ਵੀ ਦੇਖਣ ਨੂੰ ਮਿਲੂਗਾ, ਕਿਤੇ ਤੁਹਾਨੂੰ ਵੀਰਾ ਵਾਲੀ ਵੀ ਦੇਖਣ ਨੂੰ ਮਿਲੂਗਾ। ਇਸ ਤੋਂ ਇਲਾਵਾ ਭਾਸ਼ਾ ਦਾ ਗਿਆਨ ਇਹਨਾਂ ਨੂੰ ਕਿਹੜਾ ਕਿਹੜਾ ਹੈ ਜੀ? ਪੰਜਾਬੀ ਦਾ, ਹਿੰਦੀ ਦਾ ਤੇ ਅੰਗਰੇਜ਼ੀ ਦਾ। ਕਿੱਤਾ ਕੀ ਹੈ ਇਹਨਾਂ ਦਾ? ਨਿਬੰਧ ਲੇਖਕ ਨੇ ਇਹ। ਇਸ ਤੋਂ ਇਲਾਵਾ ਇਹ ਅਧਿਆਪਕ ਵੀ ਰਹੇ ਆ। ਬਹੁਤ ਸਾਰੀਆਂ ਥਾਵਾਂ ਤੇ ਇਹਨਾਂ ਨੇ ਬਹੁਤ ਸਾਰੀਆਂ ਜਿਹੜੇ ਆ ਜੌਬਸ ਕੀਤੀਆਂ ਨੇ। ਤੇ ਪਤਨੀ ਕੌਣ ਹੈ ਜੀ ਇਹਨਾਂ ਦੇ? ਰਣ ਰਣਜੀਤ ਕੌਰ ਚੋਪੜਾ ਕਪੂਰ। ਤੇ ਪੰਜਾਬ ਦੀ ਵੰਡ ਤੋਂ ਬਾਅਦ ਪਰਿਵਾਰ ਨੂੰ ਆਪਣਾ ਪਿੰਡ ਛੱਡਣਾ ਪਿਆ ਤੇ ਕੁਝ ਸਮਾਂ ਕੈਂਪਾਂ ਵਿੱਚ ਰਹਿਣ ਤੋਂ ਬਾਅਦ ਉੜਕ ਪਟਿਆਲੇ ਵਿੱਚ ਆ ਗਏ। ਹੁਣ ਇੱਥੋਂ ਕੁਐਸਚਨ ਬਣਦਾ ਹੁੰਦਾ ਕਿ ਜਦੋਂ ਇਹ ਪਿੰਡ ਛੱਡ ਕੇ ਆਏ ਸੀਗੇ ਪਾਕਿਸਤਾਨ ਤੋਂ, ਤੇ ਇਹ ਸਭ ਤੋਂ ਪਹਿਲਾਂ ਆ ਕੇ ਕਿੱਥੇ ਰਹੇ ਸੀ? ਹੁਣ ਦੇਖੋ ਜੀ, ਆਪਾਂ ਗੱਲ ਕੀਤੀ ਹੈ ਕਿ ਕੁਝ ਟਾਈਮ ਇਹ ਕੈਂਪਾਂ ਦੇ ਵਿੱਚ ਰਹੇ ਆ ਤੇ ਕੈਂਪਾਂ ਦੇ ਵਿੱਚ ਕਿੱਥੇ ਰਹੇ ਆ? ਇਹ ਅੰਬਾਲੇ ਦੇ ਵਿੱਚ ਰਹੇ ਆ। ਯਾਦ ਰੱਖਣਾ, ਅੰਬਾਲੇ ਦੇ ਵਿੱਚ ਕੈਂਪ ਲੱਗੇ ਸੀ। ਪਹਿਲਾਂ ਇਹ ਅੰਬਾਲੇ ਦੇ ਵਿੱਚ ਰਹੇ ਕੈਂਪਾਂ ਦੇ ਵਿੱਚ, ਉਸ ਤੋਂ ਬਾਅਦ ਫਿਰ ਇਹ ਕੀ ਸੀਗੇ, ਪਰਮਾਨੈਂਟਲੀ ਪਟਿਆਲੇ ਦੇ ਵਿੱਚ ਆ ਗਏ ਸੀਗੇ। ਠੀਕ ਹੈ, ਹੁਣ ਕੁਐਸਚਨ ਬਣ ਸਕਦਾ ਕਿ ਉਧਰੋਂ ਆ ਕੇ ਪਹਿਲਾਂ ਕਿੱਥੇ ਰਹੇ ਸੀਗੇ? ਆਪਸ਼ਨ ਦੇ ਵਿੱਚ ਅੰਬਾਲਾ, ਪਟਿਆਲਾ, ਲੁਧਿਆਣਾ ਕੁਝ ਵੀ ਹੋ ਸਕਦਾ ਤੇ ਤੁਸੀਂ ਜਲਦੀ ਜਲਦੀ ਵਿੱਚ ਕਿਤੇ ਪਟਿਆਲੇ ਨੂੰ ਟਿਕ ਨਹੀਂ ਕਰਨਾਗਾ। ਸਭ ਤੋਂ ਪਹਿਲਾਂ ਇਹ ਅੰਬਾਲੇ ਦੇ ਵਿੱਚ ਕੈਂਪ ਲੱਗੇ ਸੀ, ਉੱਥੇ ਗਏ ਸੀ। ਉਮੀਦ ਕਰਦੀ ਹਾਂ ਕਿ ਇੱਥੋਂ ਤੱਕ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਚੱਲਦੇ ਹਾਂ ਨੈਕਸਟ ਸਲਾਈਡ ਦੇ ਉੱਪਰ।
ਅਜੋਕੇ ਸਮੇਂ ਦਾ ਵਾਰਤਕ, ਅੱਜ ਦੇ ਟਾਈਮ ਦਾ ਵਾਰਤਕ ਹੈ ਜੀ, ਕਿਉਂਕਿ ਅੱਜ ਵੀ ਬਹੁਤ ਸਾਰੀਆਂ ਸੇਵਾ ਨਿਭਾ ਰਹੇ ਨੇ ਇਹ। ਤੇ ਸ਼ਬਦਾਂ ਦਾ ਵਣਜਾਰਾ ਕਿਹਾ ਜਾਂਦਾ ਇਹਨਾਂ ਨੂੰ। ਮੋਸਟ ਮੋਸਟ ਇੰਪੋਰਟੈਂਟ ਪੁਆਇੰਟ, ਸ਼ਬਦਾਂ ਦਾ ਵਣਜਾਰਾ ਪੁੱਛਿਆ ਜਾ ਸਕਦਾ ਹੈ, ਕਿਹਨਾਂ ਨੂੰ ਕਿਹਾ ਜਾਂਦਾ ਹੈ? ਤਾਂ ਨਰਿੰਦਰ ਸਿੰਘ ਕਪੂਰ ਜੀ ਨੂੰ ਸ਼ਬਦਾਂ ਦਾ ਵਣਜਾਰਾ ਕਿਹਾ ਜਾਂਦਾ। ਤੇ ਸ਼ੈਲੀ ਇਹਨਾਂ ਦੀ ਕੀ ਰਹੀ ਹੈ, ਕਿਹਦੇ ਵਿੱਚ ਇਹਨਾਂ ਨੇ ਆਪਣੀਆਂ ਰਚਨਾਵਾਂ ਕੀਤੀਆਂ, ਕਿਹੜੀ ਸ਼ੈਲੀ ਦੇ ਵਿੱਚ? ਵਿਚਾਰਾਤਮਕ ਸ਼ੈਲੀ, ਵਿਚਾਰ ਪ੍ਰਧਾਨ ਹੈ। ਇਹਨਾਂ ਦੀਆਂ ਸਾਰੀਆਂ ਰਚਨਾਵਾਂ ਦੇ ਵਿੱਚ ਵਿਚਾਰ ਪ੍ਰਧਾਨ ਹੈ, ਤਰਕ ਤੇ ਦਲੀਲ ਦੇ ਉੱਪਰ ਕੰਮ ਕਰਦੇ ਆ, ਠੀਕ ਹੈ ਜੀ। ਇਹ ਕੋਈ ਵੀ ਇਮੋਸ਼ਨਲ ਟੱਚ ਨਹੀਂ ਹੈਗਾ, ਜਿਵੇਂ ਕਿ ਆਪਾਂ ਬਲਰਾਜ ਸਾਹਨੀ ਜੀ ਦੀ ਕੀਤੀ ਸੀ ਮੁੜ ਵੇਖਿਆ ਪਿੰਡ, ਉਹਦੇ ਵਿੱਚ ਬਹੁਤ ਸਾਰਾ ਇਮੋਸ਼ਨਲ ਟੱਚ ਸੀਗਾ, ਪਰ ਇਹਨਾਂ ਦੀਆਂ ਜਿੰਨੀਆਂ ਵੀ ਲਿਖਤਾਂ ਮਿਲਣਗੀਆਂ ਉਹ ਸਾਰੀਆਂ ਤਰਕ ਤੇ ਦਲੀਲਾਂ ਦੇ ਉੱਪਰ ਹੋਣਗੀਆਂ, ਜ਼ਿਆਦਾ ਇਹ ਫੈਕਟਸ ਦੇ ਉੱਪਰ ਬਿਲੀਵ ਕਰਦੇ ਸੀਗੇ। ਮਨੋਵਿਗਿਆਨ ਵਿਸ਼ਲੇਸ਼ਣ ਇਹਨਾਂ ਦੀ ਜਿਹੜੀ ਸੀਗੀ ਉਹ ਸ਼ੈਲੀ ਸੀਗੀ, ਠੀਕ ਹੈ ਜੀ। ਕੁਝ ਵੀ ਆ ਸਕਦਾ ਹੈ ਕੁਐਸਚਨ ਦੇ ਵਿੱਚ, ਆਪਸ਼ਨਸ ਬਣ ਸਕਦੀਆਂ ਨੇ ਵਿਚਾਰਾਤਮਕ ਸ਼ੈਲੀ, ਵਿਚਾਰ ਪ੍ਰਧਾਨ, ਤਰਕ ਅਤੇ ਦਲੀਲ ਤੇ ਮਨੋਵਿਗਿਆਨ ਵਿਸ਼ਲੇਸ਼ਣ। ਇਹ ਸਾਰੇ ਪੁਆਇੰਟਸ ਤੁਸੀਂ ਯਾਦ ਰੱਖਣੇ ਨੇ। ਉਸ ਤੋਂ ਇਲਾਵਾ ਪ੍ਰਭਾਵ, ਇਹਨਾਂ ਦੇ ਉੱਪਰ ਪ੍ਰਭਾਵ ਕਿਹਨਾਂ ਦਾ ਰਿਹਾ? ਸਭ ਤੋਂ ਪਹਿਲਾਂ ਤਾਂ ਜੀ ਪੱਛਮੀ ਵਿਦਵਾਨਾਂ ਦਾ ਇਹਨਾਂ ਦੇ ਉੱਪਰ ਬਹੁਤ ਪ੍ਰਭਾਵ ਰਿਹਾ। ਕਿੰਨਾ ਕਿੰਨਾ ਦਾ ਰਿਹਾ? ਬੈਕਨ ਦਾ, ਚਾਰਲਸ ਲੈਬ ਦਾ, ਮੋਮਟੇਨ ਦਾ, ਐਮਰਸਨ ਦਾ ਤੇ ਹੈਜਨਿਟ ਦਾ। ਕੁਐਸਚਨ ਇਹਨਾਂ ਦੇ ਵਿੱਚੋਂ ਬਣਦੇ ਹੁੰਦੇ ਆ ਤੇ ਬਣ ਸਕਦੇ ਆ, ਤੇ ਇਹਨਾਂ ਨੂੰ ਤੁਸੀਂ ਧਿਆਨ 'ਚ ਰੱਖਣਾ। ਮੈਂ ਤੁਹਾਨੂੰ ਇੱਕ ਟ੍ਰਿਕ ਦੇ ਨਾਲ ਕਰਵਾ ਦਿੰਨੀ ਇਹਨਾਂ ਨੂੰ। ਟ੍ਰਿਕ ਕਿਹੜੀ ਬਣਾਈਏ, ਕਿਹੜੀ ਬਣਾਈਏ? ਹੂੰ ਜਿਵੇਂ ਦੇਖੋ ਕਿ ਲੈਬ, ਦੇਖੋ ਇਹਨਾਂ ਨੇ ਬਹੁਤ ਸਾਰਾ ਭਾਸ਼ਾ ਦੇ ਵਿੱਚ ਇਹਨਾਂ ਨੇ ਗਿਆਨ ਲਿਆ, ਬਹੁਤ ਸਾਰੀ ਪੜ੍ਹਾਈ ਕੀਤੀ ਹੈ, ਤੇ ਪੜ੍ਹਾਈ ਜਿਹੜੀ ਉਹ ਕਿੱਥੇ ਹੁੰਦੀ ਹੈ? ਲੈਬ ਦੇ ਵਿੱਚ ਬਹਿ ਕੇ ਹੁੰਦੀ ਹੈ, ਠੀਕ ਹੈ। ਇਹਦੇ ਤੋਂ ਤੁਸੀਂ ਯਾਦ ਰੱਖਣਾ ਲੈਬ, ਚਾਰਲਸ ਲੈਬ। ਤੇ ਉਸ ਤੋਂ ਬਾਅਦ ਕੀ ਹੈ, ਇਹਨਾਂ ਦੇ ਨਾ ਅਚਾਨਕ ਜਿਹੜਾ ਲਾਈਟ ਚਲੀ ਜਾਂਦੀ ਹੈ, ਠੀਕ ਹੈ। ਐਮਰਸਨ ਤੋਂ ਅਹਿਮ ਮੌਕੇ ਤੇ, ਐਮਰਸਨ ਤੋਂ ਯਾਦ ਰੱਖ ਲੈਣਾ, ਅਹਿਮ ਮੌਕੇ ਦੇ ਉੱਪਰ ਲਾਈਟ ਚਲੀ ਜਾਂਦੀ, ਲੈਬ 'ਚ ਬੈਠੇ ਹੁੰਦੇ ਆ, ਅਹਿਮ ਮੌਕੇ ਦੇ ਉੱਪਰ ਲਾਈਟ ਜਾਂਦੀ ਹੈ, ਤੇ ਫਿਰ ਇਹ ਕੀ ਕਹਿੰਦੇ ਆ? ਹੈਜਨਿਟ। ਹੈਜਨਿਟ ਤੋਂ ਯਾਦ ਰੱਖਣਾ ਤੁਸੀਂ ਜਨਰੇਟਰ, ਜਨਰੇਟਰ ਚਲਾ ਦਿਓ, ਹੈਜਨਿਟ ਜਨਰੇਟਰ ਚਲਾ ਦਿਓ, ਠੀਕ ਹੈ। ਤੇ ਜਨਰੇਟਰ ਨਹੀਂ ਜਦੋਂ ਚੱਲਦਾਗਾ ਫਿਰ ਇਹ ਮੋਮਬੱਤੀ ਜਲਾ ਲੈਂਦੇ ਆ, ਠੀਕ ਹੈ। ਮੋਮਬੱਤੀ, ਮੋਮਤੇਨ ਤੋਂ ਮੋਮਬੱਤੀ ਯਾਦ ਰੱਖੋ, ਐਮਰਸਨ ਤੋਂ ਐ ਮੌਕੇ ਦੇ ਉੱਪਰ ਲਾਈਟ ਚਲੇ ਜਾਂਦੀ ਹੈ, ਲੈਬ ਦੇ ਵਿੱਚ ਇਹ ਪੜ੍ਹ ਰਹੇ ਹੁੰਦੇ ਆ। ਬੇਕਨ ਤੋਂ ਯਾਦ ਰੱਖ ਲਓ ਵੇਖਣਾ, ਦਿਖਾਈ ਨਹੀਂ ਕੁਝ ਵੀ ਦੇ ਰਿਹਾ ਹੁੰਦਾ ਇਹਨਾਂ ਨੂੰ, ਬੇਕਨ ਕੁਝ ਦਿਖਦਾ ਨਹੀਂ ਹੁੰਦਾ, ਲੈਬ 'ਚ ਬੈਠੇ ਹੁੰਦੇ ਆ, ਐ ਮੌਕੇ ਦੇ ਉੱਪਰ ਲਾਈਟ ਚਲੇ ਜਾਂਦੀ ਹੈ, ਕੁਝ ਬੇਕਨ ਕੁਝ ਵੀ ਵੇਖ ਵੇਖ ਨਹੀਂ ਸਕਦੇਗੇ, ਤੇ ਕਹਿੰਦੇ ਆ ਕਿ ਹੈਜਨਿਟ ਹਾਈ ਜਨਰੇਟਰ ਚਲਾ ਦਿਓ, ਹੈਜਨਿਟ ਹਾਈ ਜਨਰੇਟਰ ਚਲਾ ਦਿਓ, ਪਰ ਕੋਈ ਜਨਰੇਟਰ ਨਹੀਂ ਚੱਲਦਾ, ਤੇ ਲਾਸਟ ਦੇ ਉੱਪਰ ਮੋਮਤੀਨ, ਮੋਮਬੱਤੀ ਦੇ ਨਾਲ ਕੀ ਕਰਦੇ ਆ ਇਹ? ਸਟੱਡੀ ਕਰਦੇ ਆ। ਉਮੀਦ ਕਰਦੀ ਆ ਕਿ ਤੁਹਾਨੂੰ ਇਹ ਟ੍ਰਿਕ ਪਸੰਦ ਆਈ ਹੋਊਗੀ, ਕਿਉਂਕਿ ਦੇਖੋ ਕਿ ਆਪਾਂ ਕੀ ਪੁਆਇੰਟਸ ਹੀ ਫੜਨੇ ਹੁੰਦੇ ਆ, ਐਗਜ਼ੈਕਟ ਟ੍ਰਿਕ ਉਵੇਂ ਤਾਂ ਨਹੀਂ ਬਣ ਸਕਦੀਗੀ, ਪਰ ਇਹਦੇ ਨਾਲ ਕੀ ਹੈ, ਥੋੜਾ ਜਿਹਾ ਮਾਈਂਡ ਦੇ ਵਿੱਚ ਆਪਾਂ ਇੱਕ ਸਟੋਰੀ ਬਣਾ ਲੈਂਦੇ, ਉਹਦੇ ਤੋਂ ਸਾਰੀਆਂ ਚੀਜ਼ਾਂ ਯਾਦ ਰਹਿ ਜਾਂਦੀਆਂ ਨੇ।
ਨੈਕਸਟ ਹੈ ਜੀ ਪ੍ਰੋਫੈਸਰ ਪੂਰਨ ਸਿੰਘ। ਪ੍ਰੋਫੈਸਰ ਪੂਰਨ ਸਿੰਘ ਜੀ ਦਾ ਇਹਨਾਂ ਦੇ ਉੱਪਰ ਕੀ ਪ੍ਰਭਾਵ ਰਿਹਾ? ਉਹਨਾਂ ਨੂੰ ਇਹ ਕੀ ਮੰਨਦੇ? ਆਪਣਾ ਆਦਰਸ਼ ਮੰਨਦੇ ਆ, ਆਪਣਾ ਆਈਡਲ ਮੰਨਦੇ ਆ। ਤੇ ਪ੍ਰਿੰਸੀਪਲ ਤੇਜਾ ਸਿੰਘ ਜੀ ਤੋਂ ਇਹਨਾਂ ਨੇ ਕੀ ਸਿੱਖਿਆ? ਨਿੱਕੇ ਨਿੱਕੇ ਵਾਕ ਲਿਖਣ ਦੀ ਪ੍ਰੇਰਣਾ ਇਹਨਾਂ ਨੂੰ ਕਿਹਦੇ ਤੋਂ ਮਿਲੀ ਹੈ? ਪ੍ਰਿੰਸੀਪਲ ਤੇਜਾ ਸਿੰਘ ਜੀ ਤੋਂ। ਤੇ ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਤੋਂ ਇਹਨਾਂ ਨੇ ਕੀ ਸਿੱਖਿਆ? ਕਿ ਸਾਹਿਤ ਦੇ ਵਿੱਚ ਕਿਵੇਂ ਰੋਮਾਂਸ ਲੈ ਕੇ ਆਉਣਾ, ਉਹ ਜਿਹੜਾ ਸੀਗਾ ਇਹਨਾਂ ਨੇ ਸਿੱਖਿਆ ਕਿਹਦੇ ਤੋਂ ਲਈ ਹੈ? ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਲਾਈਡ ਦੇ ਵਿੱਚ ਸਭ ਕੁਝ ਕਲੀਅਰ ਹੋ ਗਿਆ ਹੋਊਗਾ। ਅਜੋਕੇ ਸਮੇਂ ਦਾ ਵਾਰਤਕ ਹੈ, ਸ਼ਬਦਾਂ ਦਾ ਵਣਜਾਰਾ ਕਿਹਾ ਜਾਂਦਾ। ਅਗਰ ਸ਼ੈਲੀ ਦੀ ਗੱਲ ਹੋਏ ਤਾਂ ਕੀ ਹੈ? ਤਰਕ ਤੇ ਦਲੀਲ ਦੇ ਆਧਾਰ ਦੇ ਉੱਪਰ ਕੰਮ ਕਰਦੇ, ਮਨੋਵਿਗਿਆਨ ਵਿਸ਼ਲੇਸ਼ਣ। ਪੱਛਮੀ ਵਿਦਵਾਨਾਂ ਦਾ ਪ੍ਰਭਾਵ ਕਿਹਦੇ ਉੱਪਰ ਰਿਹਾ? ਕਿੰਨਾ ਕਿੰਨਾ ਦਾ ਰਿਹਾ? ਬੈਕਨ, ਚਾਰਲਸ ਲੈਬ, ਮੌਮਤੇਨ, ਐਮਰਸਨ ਤੇ ਹੈਜਨੀਟ। ਠੀਕ ਹੈ ਜੀ। ਇਸੇ ਕਰਕੇ ਇਹਨਾਂ ਦੇ ਉੱਪਰ ਜਿਹੜਾ ਕੀ ਹੈ ਇਲਜ਼ਾਮ ਵੀ ਲੱਗਦੇ ਰਹੇ ਆ ਕਿ ਇਹ ਪੱਛਮੀ ਜਿਹੜੇ ਵਿਦਵਾਨ ਹੈ ਉਹਨਾਂ ਦੀ ਕਾਪੀ ਕਰਦੇ ਆ। ਨੈਕਸਟ ਹੈ ਜੀ ਪ੍ਰੋਫੈਸਰ ਪੂਰਨ ਸਿੰਘ ਨੂੰ ਆਦਰਸ਼ ਮੰਨਦੇ ਆ, ਤੇਜਾ ਸਿੰਘ ਤੋਂ ਨਿੱਕੇ ਨਿੱਕੇ ਵਾਕ ਲਿਖਣ ਦੀ ਪ੍ਰੇਰਣਾ ਮਿਲੀ ਹੈ ਤੇ ਗੁਰਬਖਸ਼ ਸਿੰਘ ਪ੍ਰੀਤ ਲੜੀ ਤੋਂ ਕੀ ਮਿਲਿਆ ਇਹਨਾਂ ਨੂੰ? ਰੋਮਾਂਸ ਕਿਵੇਂ ਲੈ ਕੇ ਆਉਣਾ ਸਾਹਿਤ ਦੇ ਵਿੱਚ। ਰਿਪੀਟ ਕਰਨ ਦਾ ਮੋਟਿਵ ਮੇਰਾ ਇੰਨਾ ਹੀ ਹੁੰਦਾ ਕਿ ਸਾਰਾ ਕੁਝ ਤੁਸੀਂ ਕਲਾਸ ਤੋਂ ਹੀ ਸਿੱਖ ਕੇ ਜਾਓ, ਤੁਹਾਨੂੰ ਐਕਸਟਰਾ ਕਿਤੇ ਵੀ ਲੇਬਰ ਨਾ ਕਰਨੀ ਪਏ। ਤੇ ਚੱਲਦੇ ਹਾਂ ਨੈਕਸਟ ਸਲਾਈਡ ਦੇ ਉੱਪਰ, ਵਿੱਦਿਆ ਅਤੇ ਕਰੀਅਰ। ਦੇਖੋ ਜੀ, ਇਹਨਾਂ ਨੇ ਵਿੱਦਿਆ ਕਿੱਥੋਂ ਲਈ ਹੈ, ਕਿਵੇਂ ਇਹਨਾਂ ਦਾ ਕਰੀਅਰ ਸਟਾਰਟ ਹੋਇਆ, ਉਹ ਸਾਰਾ ਕੁਝ ਆਪਾਂ ਦੇਖਦੇ ਹਾਂ। ਦੇਖੋ ਜੀ, ਜਿਹੜੇ ਨਰਿੰਦਰ ਸਿੰਘ ਕਪੂਰ ਸੀਗੇ ਨਾ, ਇਹਨਾਂ ਨੇ ਬਹੁਤ ਸਟਰਗਲਿੰਗ ਲਾਈਫ ਰਹੀ ਹੈ, ਬਹੁਤ ਸਟਰਗਲ ਕੀਤਾ ਇਹਨਾਂ ਨੇ। ਐ ਨਹੀਂ ਕਿ ਇਹ ਸਿਲਵਰ ਸਪੂਨ ਸੀਗੇ ਕਿ ਸ਼ੁਰੂ ਤੋਂ ਹੀ ਜੰਮਦੇ ਜਿਹੜੇ ਸੀਗੇ ਇਹਨਾਂ ਨੂੰ ਸਾਰਾ ਕੁਝ ਸ਼ੋਹਰਤ ਮਿਲ ਗਈ। ਬਹੁਤ ਸਟਰਗਲ ਕੀਤਾ ਇਹਨਾਂ ਨੇ। ਨੌ ਸਾਲ ਦੀ ਉਮਰ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਦੋ ਦਰਜਨਾਂ ਦੇ ਕਰੀਬ ਭਾਂਤ-ਭਾਂਤ ਦੇ ਕੰਮ ਕੀਤੇ ਇਹਨਾਂ ਨੇ। ਦੇਖੋ ਜੀ, ਇਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਆ। ਇਹ ਦੁਕਾਨਾਂ ਦੇ ਉੱਪਰ ਵੀ ਕੰਮ ਕੀਤਾ, ਦੁਕਾਨਾਂ ਦੀ ਸਫਾਈ ਵੀ ਕਰਦੇ ਰਹੇ ਆ। ਫਿਰ ਇਹਨਾਂ ਨੇ ਕੀ ਕੀਤਾ? ਮੰਜੇ ਬੁਣਨ ਦਾ ਕੰਮ ਵੀ ਕੀਤਾ, ਛਾਪੇਖਾਨੇ ਦੇ ਵਿੱਚ ਵੀ ਕੰਮ ਕਰਦੇ ਰਹੇ। ਬਹੁਤ ਸਾਰੇ ਇਹਨਾਂ ਨੇ ਕੰਮ ਕੀਤੇ। ਨੌ ਸਾਲ ਦੀ ਉਮਰ ਦੇ ਵਿੱਚ ਹੀ ਕੰਮ ਕਰਨੇ ਇਹਨਾਂ ਨੇ ਸਟਾਰਟ ਕਰ ਦਿੱਤੇ ਸੀ। ਇਸ ਨਾਲ ਅਨੁਭਵ ਅਮੀਰ ਹੋਇਆ ਤੇ ਮਨੁੱਖੀ ਰਵੱਈਏ ਦੀ ਡੂੰਘੀ ਸਮਝ ਲੱਗੀ। ਦੇਖੋ, ਜਿਵੇਂ ਜਿਵੇਂ ਇਹਨਾਂ ਨੇ ਭਾਂਤ-ਭਾਂਤ ਦੇ ਕੰਮ ਕੀਤੇ ਆ, ਉਵੇਂ ਹੀ ਇਹਨਾਂ ਦਾ ਜਿਹੜਾ ਸੀਗਾ ਅਨੁਭਵ ਜਿਹੜਾ ਉਹ ਅਮੀਰ ਹੁੰਦਾ ਗਿਆ। ਨੈਕਸਟ ਹੈ ਜੀ, ਅਜੀਤ ਅਖਬਾਰ ਦੇ ਛਾਪੇਖਾਨੇ ਵਿੱਚ ਕੰਮ ਕੀਤਾ। ਇਹ ਜਿਹੜਾ ਪੁਆਇੰਟ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਕਿਹੜੇ ਛਾਪੇਖਾਨੇ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਅਜੀਤ ਅਖਬਾਰ ਛਾਪੇਖਾਨੇ ਦੇ ਵਿੱਚ ਕੰਮ ਕੀਤਾ। ਤੇ ਉੱਥੇ ਅਖਬਾਰਾਂ ਜਦੋਂ ਇਹ ਛਾਪੇਖਾਨੇ ਦੇ ਵਿੱਚ ਅਖਬਾਰਾਂ ਦਾ ਜਦੋਂ ਇਹਨਾਂ ਨੇ ਕੰਮ ਕੀਤਾ, ਤਾਂ ਉੱਥੇ ਜਿਹੜੀ ਅਖਬਾਰ ਦੇ ਵਿੱਚ ਕਹਾਣੀਆਂ ਛਪਦੀਆਂ ਹੁੰਦੀਆਂ ਸੀ, ਉਹ ਕਹਾਣੀਆਂ ਇਹ ਪੜ੍ਹਦੇ ਰਹਿੰਦੇ ਹੁੰਦੇ ਸੀ। ਤਾਂ ਉੱਥੋਂ ਹੀ ਇਹਨਾਂ ਨੂੰ ਪੜ੍ਹਨ ਦੀ ਇੱਛਾ ਜਾਗੀ ਸੀ, ਉੱਥੋਂ ਹੀ ਪੜ੍ਹਨ ਦੀ ਇਹਨਾਂ ਨੂੰ ਚੇਟਕ ਲੱਗੀ ਸੀ। ਤੇ ਫਿਰ ਉਸ ਤੋਂ ਬਾਅਦ ਉਹਦੇ ਤੋਂ ਇਨਸਪਾਇਰਡ ਹੋ ਕੇ ਇਹਨਾਂ ਨੇ ਆਪਣੀ ਸਟੱਡੀ ਕੰਟੀਨਿਊ ਰੱਖੀ ਆ ਤੇ ਇਹਨਾਂ ਨੇ ਤਿੰਨ ਵਿਸ਼ਿਆਂ ਦੇ ਵਿੱਚ ਇਹਨਾਂ ਨੇ ਐਮ ਏ ਕੀਤੀ ਹੈ। ਕਿਹੜੇ ਕਿਹੜੇ ਵਿਸ਼ਿਆਂ ਦੇ ਵਿੱਚ? ਪੰਜਾਬੀ, ਅੰਗਰੇਜ਼ੀ ਅਤੇ ਫਿਲਾਸਫੀ ਦੇ ਵਿੱਚ। ਠੀਕ ਹੈ ਜੀ। ਥੋੜੀ ਜਿਹੀ ਹੈਲਥ ਇਸ਼ੂ ਹੈਗੇ ਆ, ਕੋਲਡ ਕਾਫੀ ਜ਼ਿਆਦਾ ਹੈ, ਉਹਦੇ ਕਰਕੇ ਪਲੀਜ਼ ਕੋਆਪਰੇਟ ਕਰਨਾ, ਕਿਉਂਕਿ ਪਹਿਲਾਂ ਤਾਂ ਕਲਾਸ ਬਣਾਉਣ ਦਾ ਅੱਜ ਮਨ ਨਹੀਂ ਸੀ, ਪਰ ਫਿਰ ਮੈਂ ਸੋਚਿਆ ਕਿ ਬਹੁਤ ਸਾਰੇ ਸਟੂਡੈਂਟਸ ਜਿਹੜੇ ਆਪਣੇ ਪਲੇਟਫਾਰਮ ਨਾਲ ਜੁੜੇ ਹੋਏ ਆ, ਉਹ ਵੇਟ ਕਰਦੇ ਆ, ਤਾਂ ਕੋਸ਼ਿਸ਼ ਕੀਤੀ ਹੈ, ਪਲੀਜ਼ ਕੋਆਪਰੇਟ।
ਨੈਕਸਟ ਹੈ ਜੀ, ਆਪ ਨੂੰ ਉੱਨੀ ਸੌ ਛਿਆਹਠ ਈਸਵੀ ਦੇ ਵਿੱਚ ਪੰਜਾਬ ਲੋਕ ਸੇਵਾ ਕਮਿਸ਼ਨ ਦੁਆਰਾ ਅੰਗਰੇਜ਼ੀ ਲੈਕਚਰਰ ਨਿਯੁਕਤ ਕੀਤਾ। ਮੋਸਟ ਮੋਸਟ ਇੰਪੋਰਟੈਂਟ ਪੁਆਇੰਟ ਪੁੱਛਿਆ ਜਾ ਸਕਦਾ ਹੈ ਕਿ ਪੰਜਾਬ ਲੋਕ ਸੇਵਾ ਕਮਿਸ਼ਨ ਦੁਆਰਾ ਇਹਨਾਂ ਨੂੰ ਕਿਹੜੇ ਵਿਸ਼ੇ ਦਾ ਜਿਹੜਾ ਸੀਗਾ ਉਹ ਲੈਕਚਰਰ ਨਿਯੁਕਤ ਕੀਤਾ ਗਿਆ ਸੀ? ਅੰਗਰੇਜ਼ੀ ਭਾਸ਼ਾ ਦਾ ਲੈਕਚਰਰ ਨਿਯੁਕਤ ਕੀਤਾ ਸੀ ਲੋਕ ਪੰਜਾਬ ਲੋਕ ਸੇਵਾ ਕਮਿਸ਼ਨ ਨੇ। ਕਿਹੜੇ ਸਾਲ ਦੇ ਵਿੱਚ? ਉੱਨੀ ਸੌ ਛਿਆਹਠ ਈਸਵੀ ਦੇ ਵਿੱਚ। ਨੈਕਸਟ ਹੈ ਜੀ, ਨਾਭਾ, ਸੰਗਰੂਰ ਅਤੇ ਪਟਿਆਲਾ ਵਿਖੇ ਸਰਕਾਰੀ ਕਾਲਜਾਂ ਦੇ ਵਿੱਚ ਅਧਿਆਪਕ ਦਾ ਕੰਮ ਵੀ ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਸੰਗਰੂਰ ਕਾਲਜ ਦੇ ਅਧਿਆਪਕ ਵਜੋਂ ਕੰਮ ਕਰਦਿਆਂ ਉਹਨਾਂ ਨੇ ਫਿਲਾਸਫੀ ਦੇ ਨਾਲ ਨਾਲ ਪੰਜਾਬੀ ਦੀ ਐਮ ਏ ਮੁਕੰਮਲ ਕੀਤੀ। ਹੁਣ ਦੇਖੋ, ਜਦੋਂ ਸੰਗਰੂਰ ਕਾਲਜ ਦੇ ਵਿੱਚ ਇੱਕ ਅਧਿਆਪਕ ਦਾ ਕੰਮ ਕਰਦੇ ਸੀਗੇ ਤੇ ਇਹਨਾਂ ਨੇ ਅਧਿਆਪਕ ਦੇ ਨਾਲ ਨਾਲ ਉੱਥੇ ਕੀ ਕੀਤਾ, ਇਹਨਾਂ ਨੇ ਫਿਲਾਸਫੀ ਦੀ ਤੇ ਪੰਜਾਬੀ ਦੀ ਐਮ ਏ ਜਿਹੜੀ ਉਹ ਮੁਕੰਮਲ ਕੀਤੀ ਆ। ਨੈਕਸਟ ਹੈ ਜੀ, ਵਿਆਹ ਇਹਨਾਂ ਦਾ ਕਦੋਂ ਹੋਇਆ? ਉੱਨੀ ਸੌ ਇਕਹੱਤਰ ਈਸਵੀ ਦੇ ਵਿੱਚ ਇਹਨਾਂ ਦਾ ਵਿਆਹ ਹੋਇਆ ਰਣਜੀਤ ਕੌਰ ਚੋਪੜਾ ਜੀ ਦੇ ਨਾਲ। ਤੇ ਵਿਆਹ ਤੋਂ ਬਾਅਦ ਦੇਖੋ, ਪਹਿਲਾਂ ਤਾਂ ਇਹਨਾਂ ਨੇ ਸੰਗਰੂਰ ਦੇ ਵਿੱਚ ਕੰਮ ਕੀਤਾ ਹੈ ਨਾ, ਸੰਗਰੂਰ ਕਾਲਜ ਦੇ ਵਿੱਚ। ਉਸ ਤੋਂ ਬਾਅਦ ਫਿਰ ਵਿਆਹ ਤੋਂ ਬਾਅਦ ਉੱਨੀ ਸੌ ਇਕਹੱਤਰ ਦੇ ਵਿੱਚ ਫਿਰ ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਕੰਮ ਕੀਤਾ ਅੰਗਰੇਜ਼ੀ ਅਤੇ ਪੰਜਾਬੀ ਦੇ ਸਹਾਇਕ ਪ੍ਰੋਫੈਸਰ ਵਜੋਂ। ਹੁਣ ਦੇਖੋ, ਉੱਨੀ ਸੌ ਇਕਹੱਤਰ ਵਿਆਹ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਕੰਮ ਕੀਤਾ ਐਜ਼ ਅ ਇੰਗਲਿਸ਼ ਤੇ ਪੰਜਾਬੀ ਸਹਾਇਕ ਪ੍ਰੋਫੈਸਰ ਸਹਾਇਕ ਪ੍ਰੋਫੈਸਰ ਵਜੋਂ ਕੰਮ ਕੀਤਾ। ਫਿਰ ਉੱਨੀ ਸੌ ਬਿਆਸੀ ਦੇ ਵਿੱਚ ਐਸੋਸੀਏਟ ਪ੍ਰੋਫੈਸਰ ਬਣੇ ਅਤੇ ਪੜ੍ਹਾਈ ਜਾਰੀ ਰੱਖੀ। ਠੀਕ ਹੈ ਜੀ, ਪਹਿਲਾਂ ਸਹਾਇਕ ਪ੍ਰੋਫੈਸਰ ਬਣੇ ਆ, ਫਿਰ ਐਸੋਸੀਏਟ ਪ੍ਰੋਫੈਸਰ ਬਣੇ ਆ ਤੇ ਪੜ੍ਹਾਈ ਨਹੀਂ ਛੱਡੀ, ਪੜ੍ਹਾਈ ਜਿਹੜੀ ਕੰਟੀਨਿਊ ਰੱਖੀ ਆ। ਤੇ ਪੜ੍ਹ ਦੇਖੋ ਜੀ, ਇਹ ਉੱਥੇ ਪ੍ਰੋਫੈਸਰ ਜਦੋਂ ਰਹੇ ਆ ਤੇ ਇਹਨਾਂ ਨੇ ਫ੍ਰੈਂਚ ਵਿੱਚ ਡਿਪਲੋਮਾ ਕੀਤਾ, ਫ੍ਰੈਂਚ ਦੇ ਵਿੱਚ ਡਿਪਲੋਮਾ ਕੀਤਾ ਉੱਨੀ ਸੌ ਚੁਹੱਤਰ ਈਸਵੀ ਦੇ ਵਿੱਚ। ਪੰਜਾਬੀ ਪੱਤਰਕਾਰੀ ਦੀ ਡਿਗਰੀ ਲਈ ਇਹਨਾਂ ਨੇ ਉੱਨੀ ਸੌ ਪਝੱਤਰ ਦੇ ਵਿੱਚ ਤੇ ਐਲ ਐਲ ਬੀ ਵੀ ਇਹਨਾਂ ਨੇ ਕੀਤੀ ਆ ਉੱਨੀ ਸੌ ਅਠੱਤਰ ਦੇ ਵਿੱਚ ਤੇ ਪੱਤਰਕਾਰੀ ਦੇ ਵਿੱਚ ਇਹਨਾਂ ਨੇ ਪੀ ਐਚ ਡੀ ਕੀਤੀ ਹੈ ਉੱਨੀ ਸੌ ਅਠੱਤਰ ਦੇ ਵਿੱਚ। ਠੀਕ ਹੈ ਜੀ, ਇਹ ਜਿਹੜੇ ਈਅਰ ਮੈਂ ਨਾਲ ਲਿਖੇ ਆ, ਇਹ ਇੰਨੇ ਜ਼ਿਆਦਾ ਇੰਪੋਰਟੈਂਟ ਨਹੀਂ ਹੈਗੇ, ਇਹ ਜਸਟ ਤੁਹਾਨੂੰ ਦੱਸਣ ਦੇ ਲਈ ਹੈ ਕਿ ਕਿਹੜੇ ਕਿਹੜੇ ਸਾਲ ਦੇ ਵਿੱਚ ਇਹਨਾਂ ਨੇ ਕੀ ਕੁਝ ਕੀਤਾ। ਜਿਹੜੀ ਚੀਜ਼ ਇੰਪੋਰਟੈਂਟ ਹੈ ਉਹਦੇ ਉੱਪਰ ਮੈਂ ਜ਼ਿਆਦਾ ਜਿਹੜਾ ਸਟ੍ਰੈਸ ਦਿੰਦੀ ਹੁੰਦੀ ਆ, ਮੋਸਟ ਇੰਪੋਰਟੈਂਟ ਜਿਹੜੇ ਮੈਂ ਤੁਹਾਨੂੰ ਕਹਿੰਦੀ ਹੁੰਦੀ ਆ, ਉਹ ਤੁਸੀਂ ਕਦੇ ਵੀ ਸਕਿਪ ਨਹੀਂ ਕਰਨੇਗੇ। ਤੇ ਉੱਨੀ ਸੌ ਨੱਬੇ ਦੇ ਵਿੱਚ ਇਹ ਪੂਰੇ ਪ੍ਰੋਫੈਸਰ ਬਣੇ ਆ। ਦੇਖੋ, ਪਹਿਲਾਂ ਸਹਾਇਕ ਪ੍ਰੋਫੈਸਰ ਰਹੇ ਆ, ਫਿਰ ਇਹ ਐਸੋਸੀਏਟ ਪ੍ਰੋਫੈਸਰ ਰਹੇ ਆ, ਪਰ ਉੱਨੀ ਸੌ ਨੱਬੇ ਦੇ ਵਿੱਚ ਜਾ ਕੇ ਕੀ ਬਣ ਗਏ? ਇਹ ਪੂਰੇ ਪ੍ਰੋਫੈਸਰ ਬਣ ਗਏ। ਤੇ ਉੱਨੀ ਸੌ ਪਚਾਨਵੇਂ ਈਸਵੀ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਪੱਤਰਕਾਰੀ ਅਤੇ ਜਨ ਸੰਚਾਰ ਵਿਭਾਗ ਦੇ ਪ੍ਰੋਫੈਸਰ ਨਿਯੁਕਤ ਹੋਏ ਆ। ਇਹ ਚੀਜ਼ ਤੁਸੀਂ ਯਾਦ ਰੱਖਣੀ ਹੈ, ਕਦੇ ਨਹੀਂ ਭੁੱਲਣੀ। ਉੱਨੀ ਸੌ ਪਚਾਨਵੇਂ ਈਸਵੀ ਦੇ ਵਿੱਚ ਇਹਨਾਂ ਨੇ ਕੀ ਕੀਤਾ? ਪੰਜਾਬੀ ਯੂਨੀਵਰਸਿਟੀ ਦੇ ਪੱਤਰਕਾਰੀ ਅਤੇ ਜਨ ਸੰਚਾਰ ਵਿਭਾਗ ਵਿੱਚ ਪੱਤਰਕਾਰੀ ਦਾ ਪ੍ਰੋਫੈਸਰ ਨਿਯੁਕਤ ਕੀਤਾ ਗਿਆ। ਠੀਕ ਹੈ ਜੀ, ਇਹਨਾਂ ਨੂੰ ਪ੍ਰੋਫੈਸਰ ਨਿਯੁਕਤ ਕੀਤਾ ਉੱਨੀ ਸੌ ਪਚਾਨਵੇਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੱਤਰਕਾਰੀ ਦਾ ਤੇ ਜਨ ਸੰਚਾਰ ਵਿਭਾਗ ਦਾ। ਦੋ ਹਜ਼ਾਰ ਚਾਰ ਦੇ ਵਿੱਚ ਉੱਥੋਂ ਕੀ ਹੋਇਆ, ਇਹ ਸੇਵਾ ਮੁਕਤ ਹੋਇਆ। ਇਸ ਦੌਰਾਨ ਡਾਇਰੈਕਟਰ ਲੋਕ ਸੰਪਰਕ ਅਤੇ ਡੀਨ ਵਿਦਿਆਰਥੀ ਵੈਲਫੇਅਰ ਦੇ ਤੌਰ ਤੇ ਸੇਵਾ ਨਿਭਾਈ। ਠੀਕ ਹੈ ਜੀ। ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਸੇਵਾ ਮੁਕਤ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ? ਡਾਇਰੈਕਟਰ ਬਣੇ ਆ ਲੋਕ ਸੰਪਰਕ ਦੇ, ਡੀਨ ਵਿਦਿਆਰਥੀ ਵੈਲਫੇਅਰ ਦੇ ਤੌਰ ਤੇ ਉੱਪਰ ਵੀ ਇਹਨਾਂ ਨੇ ਕੀ ਆਪਣੀ ਸੇਵਾ ਨਿਭਾਈ ਹੈ। ਤੇ ਮੌਜੂਦਾ ਹੁਣ ਕੀ ਕਰ ਰਹੇ ਹੈ? ਪੱਤਰਕਾਰੀ ਅਤੇ ਜਨ ਸੰਚਾਰ ਵਿਭਾਗ ਦੇ ਮੀਡੀਆ ਸਲਾਹਕਾਰ। ਠੀਕ ਹੈ ਜੀ। ਤੁਸੀਂ ਇਹਨਾਂ ਦੀਆਂ ਇੰਟਰਵਿਊਜ਼ ਵੀ ਸੁਣ ਸਕਦੇ ਹੋ, ਸਰਚ ਮਾਰ ਕੇ ਦੇਖੋਗੇ ਤਾਂ ਅੱਜ ਵੀ ਇਹ ਮੀਡੀਆ ਸਲਾਹਕਾਰ ਤੇ ਪੱਤਰਕਾਰੀ ਦਾ ਕੰਮ ਕਰ ਰਿਹਾ, ਤੇ ਇਸ ਦੇ ਨਾਲ ਨਾਲ ਹੀ ਅਨੇਕ ਵਿਦਿਅਕ ਅਤੇ ਪ੍ਰਬੰਧਕੀ ਅਦਾਰਿਆਂ ਦੇ ਰਿਸੋਰਸ ਪਰਸਨ ਦੇ ਤੌਰ ਦੇ ਉੱਪਰ ਵੀ ਕੰਮ ਕਰ ਰਹੇ ਆ। ਨੈਕਸਟ ਹੈ ਜੀ ਸਨਮਾਨ। ਸਨਮਾਨ ਦੇਖੋ ਜੀ, ਇਹਨਾਂ ਨੂੰ ਆਮੋ ਸਾਹਮਣੇ ਇਹਨਾਂ ਦੀ ਇੱਕ ਰਚਨਾ ਹੈ, ਉੱਨੀ ਸੌ ਪਚਾਨਵੇਂ ਈਸਵੀ ਦੇ ਵਿੱਚ ਇਹਨਾਂ ਨੇ ਲਿਖੀ ਸੀ ਆਮੋ ਸਾਹਮਣੇ। ਉਹ ਪੁਸਤਕ ਦੇ ਲਈ ਇਹਨਾਂ ਨੂੰ ਭਾਸ਼ਾ ਵਿਭਾਗ ਵੱਲੋਂ ਉੱਨੀ ਸੌ ਸਤਾਨਵੇਂ ਈਸਵੀ ਦੇ ਵਿੱਚ ਸਨਮਾਨ ਮਿਲਿਆ। ਇੱਕ ਹੀ ਸਨਮਾਨ ਹੈ, ਤੁਸੀਂ ਯਾਦ ਰੱਖਣਾ, ਆਮੋ ਸਾਹਮਣੇ ਉੱਨੀ ਸੌ ਪਚਾਨਵੇਂ ਈਸਵੀ ਦੇ ਵਿੱਚ ਪੁਸਤਕ ਆਈ ਸੀਗੀ ਤੇ ਭਾਸ਼ਾ ਵਿਭਾਗ ਵੱਲੋਂ ਉੱਨੀ ਸੌ ਸਤਾਨਵੇਂ ਈਸਵੀ ਦੇ ਵਿੱਚ ਇਹਨਾਂ ਨੂੰ ਸਨਮਾਨ ਮਿਲਿਆ। ਠੀਕ ਹੈ ਜੀ। ਨੈਕਸਟ ਆਪਾਂ ਦੇਖਦੇ ਹਾਂ ਇਹਨਾਂ ਦੀਆਂ ਰਚਨਾਵਾਂ। ਰਚਨਾਵਾਂ ਦੇ ਉੱਪਰ ਆਪਾਂ ਪਹਿਲਾਂ ਹੀ ਗੱਲ ਕਰਕੇ ਆਏ ਹਾਂ ਰਾਜੇ, ਲਿਖਾਈ ਤੇ ਪੱਛਮੀ ਲੇਖਕਾਂ ਦਾ ਪ੍ਰਭਾਵ ਇਹਨਾਂ ਦੇ ਦਿਸਦਾ ਹੈ। ਠੀਕ ਹੈ ਜੀ। ਪੱਛਮੀ ਲੇਖਕਾਂ ਦਾ ਪ੍ਰਭਾਵ ਇਹਨਾਂ ਦੀ ਲਿਖਤ ਦੇ ਉੱਪਰ ਦਿਸਦਾ ਹੈ। ਉਹ ਆਪਾਂ ਪਿੱਛੇ ਗੱਲ ਕੀਤੀ ਸੀ ਕਿਹੜੇ ਕਿਹੜੇ ਨੇ, ਉਹ ਮੈਂ ਤੁਹਾਨੂੰ ਇੱਕ ਵਾਰੀ ਫਿਰ ਰਿਵਾਈਜ਼ ਕਰਵਾ ਦਾਂ। ਬੈਕਨ, ਚਾਰਲਸ ਲੈਪ, ਮੋਮਤੇਨ, ਐਮਰਸਨ ਤੇ ਹੈਜਨੀਟ। ਠੀਕ ਹੈ ਜੀ। ਨੈਕਸਟ ਹੈ ਜੀ, ਡਾਕਟਰ ਰਜਿੰਦਰ ਸੇਖੋਂ ਨੇ ਕਪੂਰ ਬਾਰੇ ਕੀ ਲਿਖਿਆ? ਰਜਿੰਦਰ ਸਿੰਘ ਸੇਖੋਂ ਨੇ ਕੀ ਲਿਖਿਆ ਕਪੂਰ ਜੀ ਦੇ ਬਾਰੇ ਵਿੱਚ? ਵਰਤਮਾਨ ਸਮੇਂ ਵਿੱਚ ਪੱਤਰ ਵਾਰਤਕਕਾਰ ਤਾਂ ਬੜੇ ਹਨ, ਪਰ ਸ਼ੈਲੀਕਾਰ ਇੱਕੋ ਹੀ ਹੈ। ਕਿ ਅਜੋਕੇ ਟਾਈਮ ਦੇ ਵਿੱਚ ਵਾਰਤਕਕਾਰ ਲਿਖਾਰੀ ਤਾਂ ਬਹੁਤ ਨੇ, ਪਰ ਸ਼ੈਲੀਕਾਰ ਤਾਂ ਇੱਕੋ ਹੀ ਹੈ, ਤਾਂ ਉਹ ਹੈ ਨਰਿੰਦਰ ਸਿੰਘ ਕਪੂਰ। ਤੇ ਸਵੈ ਜੀਵਨੀ ਇਹਨਾਂ ਦੀ ਇੱਕ ਹੈਗੀ ਹੈ ਧੁੱਪਾਂ ਛਾਵਾਂ, ਦੋ ਹਜ਼ਾਰ ਇੱਕੀ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ ਧੁੱਪਾਂ ਛਾਵਾਂ ਸਵੈ ਜੀਵਨੀ ਨਰਿੰਦਰ ਸਿੰਘ ਕਪੂਰ ਜੀ ਦੀ। ਠੀਕ ਹੈ ਜੀ। ਨੈਕਸਟ ਹੈ ਜੀ ਇਹਨਾਂ ਦੇ ਨਿਬੰਧ ਸੰਗ੍ਰਹਿ। ਨਿਬੰਧ ਸੰਗ੍ਰਹਿ ਇਹਨਾਂ ਦੇ ਦੇਖਣੇ ਆ। ਪਹਿਲਾਂ ਆਪਾਂ ਇਹਨਾਂ ਨੂੰ ਇੱਕ ਵਾਰੀ ਦੇਖਦੇ ਹਾਂ, ਫਿਰ ਮੈਂ ਇਹਨਾਂ ਦੀ ਕਰਵਾਉਂਗੀ ਟ੍ਰਿਕ ਤੁਹਾਨੂੰ, ਤੇ ਉਹ ਟ੍ਰਿਕ ਦੇ ਨਾਲ ਜੇ ਤੁਸੀਂ ਕਰੋਗੇ ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਕਦੇ ਵੀ ਭੁੱਲੋਗੇ। ਨੈਕਸਟ ਪਹਿਲਾਂ ਸਭ ਤੋਂ ਹੈ ਜੀ ਵਿਆਖਿਆ ਵਿਸ਼ਲੇਸ਼ਣ। ਠੀਕ ਹੈ ਜੀ। ਫਿਰ ਹੈ ਮਾਲਾ ਮਣਕੇ, ਆਮੋ ਸਾਹਮਣੇ, ਮਾਲਾ ਮਣਕੇ ਟੂ, ਘਾਟ ਘਾਟ ਦਾ ਪਾਣੀ, ਤਰਕਵੇਦ, ਬੂਹੇ ਬਾਰੀਆਂ, ਰਾਹ ਰਮਤ, ਅੰਤਰਝਾਤ, ਗਿਆਨੀ ਦਿੱਤ ਸਿੰਘ ਸਵੇ ਜੀਵਨੀ, ਸੁਖਨ ਸੁਨੇਹੇ, ਇਸ ਦਰਵਾਜ਼ੇ, ਡੂੰਘੀਆਂ ਸਿਖਰਾਂ, ਸੋਚ ਸੱਚ, ਖਿੜਕੀਆਂ, ਕੱਲਿਆਂ ਦਾ ਕਾਫਲਾ, ਦਰ ਦਰਵਾਜ਼ੇ, ਪੱਤਰਕਾਰੀ, ਪੰਜਾਬੀ ਪੱਤਰਕਾਰੀ ਦਾ ਇਤਿਹਾਸ। ਇਹ ਕੁਝ ਇਹਨਾਂ ਦੇ ਇੰਪੋਰਟੈਂਟ ਨਿਬੰਧ ਸੰਗ੍ਰਹਿ ਨੇ। ਹੁਣ ਆਪਾਂ ਦੇਖਦੇ ਹਾਂ ਇੱਕ ਟ੍ਰਿਕ। ਉਮੀਦ ਕਰਦੀ ਹਾਂ ਕਿ ਤੁਹਾਨੂੰ ਚੰਗੀ ਲੱਗੂਗੀ। ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਉਹਨੂੰ ਤੁਸੀਂ ਇੰਪਲੀਮੈਂਟ ਕਰ ਲਿਓ, ਅਦਰਵਾਈਜ਼ ਤੁਸੀਂ ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਤੁਸੀਂ ਕਰ ਸਕਦੇ ਹੋ।
ਦੇਖੋ ਜੀ, ਆਪਾਂ ਗੱਲ ਕੀਤੀ ਸੀ ਨਰਿੰਦਰ ਸਿੰਘ ਕਪੂਰ ਦੀ। ਇਹਨਾਂ ਨੇ ਬਹੁਤ ਭਾਂਤ ਭਾਂਤ ਦੇ ਕੰਮ ਕੀਤੇ ਆ, ਬੜੀਆਂ ਠੋਕਰਾਂ ਖਾਧੀਆਂ, ਬੜੇ ਕੰਮ ਕੀਤੇ ਆ, ਹਨਾ। ਤੇ ਦੇਖੋ ਜੀ, ਇਹਨਾਂ ਨੂੰ ਨਾ ਇੰਨਾ ਜ਼ਿਆਦਾ ਘਾਟ ਘਾਟ ਦਾ ਇਹਨਾਂ ਨੇ ਪਾਣੀ ਪੀ ਲਿਆ, ਠੀਕ ਹੈ, ਘਾਟ ਘਾਟ ਦਾ ਪਾਣੀ ਪੀ ਲਿਆ ਧੱਕੇ ਖਾ ਕੇ, ਠੀਕ ਹੈ। ਤੇ ਹੁਣ ਦੇਖੋ, ਜਦੋਂ ਇੰਨਾ ਜ਼ਿਆਦਾ ਘਾਟ ਘਾਟ ਦਾ ਪਾਣੀ ਪੀਤਾ ਤੇ ਬੰਦੇ ਕੋਲ ਇੰਨਾ ਐਕਸਪੀਰੀਅੰਸ ਹੋ ਗਿਆ, ਜਿਹੜੀ ਮਰਜ਼ੀ ਚੀਜ਼ ਦੀ ਵਿਆਖਿਆ ਕਰਵਾ ਲਓ ਆਮਣੇ ਸਾਹਮਣੇ ਬਿਠਾ ਕੇ, ਜਿੰਨੀ ਮਰਜ਼ੀ ਡਿਬੇਟ ਕਰਾ ਲਓ, ਜਿੰਨੀ ਮਰਜ਼ੀ ਵਿਆਖਿਆ ਕਰਵਾ ਲਓ ਇਹਨਾਂ ਕੋਲ ਆਮੋ ਸਾਹਮਣੇ ਬਿਠਾ ਕੇ। ਤੇ ਫਿਰ ਦੇਖੋ ਜੀ, ਨਾ ਤਾਂ ਇਹਨਾਂ ਨੇ ਜਦੋਂ ਸਟਰਗਲ ਕੀਤਾ, ਨਾ ਇਹਨਾਂ ਨੇ ਕੋਈ ਬੂਹਾ ਦੇਖਿਆ, ਨਾ ਕੋਈ ਬਾਰੀ ਵੇਖੀ, ਜਿੱਥੇ ਜੀ ਕਰਦਾ ਸੀ ਚਲੇ ਜਾਂਦੇ ਸੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇਖੋ ਇਹਨਾਂ ਨੇ ਅੰਤਰਝਾਤ, ਹੁਣ ਇੰਨਾ ਐਕਸਪੀਰੀਅੰਸ ਹੋਣ ਤੋਂ ਬਾਅਦ ਇਹ ਦੇਖੋ ਕਿ ਕਿਸੇ ਦੇ ਵੀ ਅੰਦਰ ਝਾਤ ਮਾਰ ਕੇ ਪਤਾ ਕਰ ਲੈਂਦੇ ਆ ਕਿ ਇਹ ਕੀ ਹੈਗਾ ਤੇ ਕੀ ਨਹੀਂ ਹੈਗਾ। ਤੇ ਜਦੋਂ ਇੰਨਾ ਕੁਝ ਕੀਤਾ ਇਹਨਾਂ ਨੇ, ਤੇ ਉਸ ਤੋਂ ਬਾਅਦ ਦੇਖੋ ਜੀ, ਡੂੰਘੀਆਂ ਸਿਖਰਾਂ ਸਿਖਰਾਂ ਤੱਕ ਪਹੁੰਚਣਾ ਸੀਗਾ, ਧੱਕੇ ਖਾਂਦੇ ਰਹੇ ਖਾਂਦੇ ਰਹੇ, ਨਾ ਕੋਈ ਖਿੜਕੀ ਛੱਡੀ, ਨਾ ਕੋਈ ਦਰ ਦਰਵਾਜ਼ਾ ਛੱਡਿਆ, ਹਰ ਥਾਂ ਤੇ ਠੋਕਰਾਂ ਖਾਧੀਆਂ ਇਹਨਾਂ ਨੇ। ਤੇ ਕੱਲਿਆਂ ਦਾ ਕਾਫਲਾ, ਨਾਲ ਕੋਈ ਵੀ ਨਹੀਂ ਸੀ ਜਦੋਂ ਧੱਕੇ ਖਾਧੇ ਆ, ਕੱਲਿਆਂ ਦਾ ਹੀ ਕਾਫਲਾ ਸੀਗਾ, ਠੀਕ ਹੈ ਜੀ। ਕਦੀ ਇਸ ਦਰਵਾਜ਼ੇ ਜਾਂਦੇ ਸੀ, ਕਦੀ ਉਸ ਦਰਵਾਜ਼ੇ ਜਾਂਦੇ ਸੀਗੇ, ਠੀਕ ਹੈ। ਤੇ ਜਦੋਂ ਹੁਣ ਇੰਨਾ ਸਾਰਾ ਐਕਸਪੀਰੀਅੰਸ ਹੋ ਗਿਆ ਤੇ ਇਹਨਾਂ ਨੇ ਸਾਰੇ ਐਕਸਪੀਰੀਅੰਸ ਨੂੰ ਇੱਕ ਮਾਲਾ ਦੇ ਮਣਕੇ ਬਣਾ ਲਿਆ, ਠੀਕ ਹੈ ਜੀ, ਮਾਲਾ ਦੇ ਮਣਕੇ ਬਣਾ ਲਿਆ। ਤੇ ਦੇਖੋ, ਤਰਕਵੇਦ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਤਰਕ ਦੇ ਆਧਾਰ ਦੇ ਉੱਪਰ ਕੰਮ ਕਰਦੇ ਆ। ਇਸ ਤੋਂ ਇਲਾਵਾ ਦੇਖੋ, ਗਿਆਨੀ ਦਿੱਤ ਸਿੰਘ ਦੀ ਸਵੈ ਜੀਵਨੀ ਇਹਨਾਂ ਨੇ ਲਿਖੀ ਹੈ, ਪੰਜਾਬੀ ਪੱਤਰਕਾਰੀ ਦਾ ਇਤਿਹਾਸ ਤੇ ਸੱਚ ਸੋਚ ਸੱਚ ਅਮਰੀਕਾ ਦਾ ਸਫ਼ਰਨਾਮਾ ਇਹਨਾਂ ਦਾ, ਠੀਕ ਹੈ ਜੀ। ਪੰਜਾਬੀ ਪੱਤਰਕਾਰੀ ਤੋਂ ਤੁਸੀਂ ਯਾਦ ਰੱਖ ਸਕਦੇ ਹੋ ਕਿ ਬੰਦੇ ਕੋਲ ਜਦੋਂ ਇੰਨਾ ਐਕਸਪੀਰੀਅੰਸ, ਇੰਨੇ ਠੋਕਰਾਂ ਖਾ ਲਈਆਂ, ਘਾਟ ਘਾਟ ਦਾ ਪਾਣੀ ਪੀ ਲਿਆ, ਤੇ ਉਹ ਜਿਹੜਾ ਕਿ ਪੱਤਰਕਾਰ ਤਾਂ ਹੋਊਗਾ ਹੀ, ਠੀਕ ਹੈ ਜੀ। ਜੋ ਮਰਜ਼ੀ ਉਹਦੇ ਤੋਂ ਲਿਖਵਾ ਲਓ, ਜਿਹੜਾ ਮਰਜ਼ੀ ਲੇਖ ਲਿਖਵਾ ਲਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗਿਆ ਹੋਊਗਾ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦਾ, ਮਾਲਾ ਮਣਕੇ ਜਿਹੜਾ ਆਈ ਸੀਗੀ, ਇਹ ਦੋ ਹਜ਼ਾਰ ਸੱਤ ਦੇ ਵਿੱਚ ਆਈ ਸੀ, ਦੋ ਹਜ਼ਾਰ ਸੱਤ ਟੂ ਥਾਊਜ਼ੈਂਡ ਸੈਵਨ ਦੇ ਵਿੱਚ। ਤੇ ਇਹਦੇ ਵਿੱਚ ਕਿੰਨੇ ਲੇਖ ਨੇ? ਇਕੱਤੀ ਲੇਖ ਨੇ ਇਹਦੇ ਵਿੱਚ। ਇਹ ਤੁਸੀਂ ਯਾਦ ਰੱਖਣਾ, ਕਿੰਨੇ ਲੇਖ ਨੇ? ਇਕੱਤੀ ਲੇਖ। ਤੇ ਮਾਲਾ ਮਣਕੇ ਟੂ ਕਦੋਂ ਆਈ ਸੀ? ਦੋ ਹਜ਼ਾਰ ਸਤਾਰਾਂ ਦੇ ਵਿੱਚ, ਠੀਕ ਹੈ ਜੀ। ਮਾਲਾ ਮਣਕੇ ਜਿਹੜੀ ਵਨ ਆਈ ਹੈ ਦੋ ਹਜ਼ਾਰ ਸੱਤ ਦੇ ਵਿੱਚ ਆਈ ਹੈ, ਤੇ ਮਾਲਾ ਮਣਕੇ ਟੂ ਕਦੋਂ ਆਈ ਹੈ? ਦੋ ਹਜ਼ਾਰ ਸਤਾਰਾਂ ਦੇ ਵਿੱਚ, ਠੀਕ ਹੈ ਜੀ। ਹੁਣ ਅੱਗੇ ਦੇਖੋ ਹੋਰ ਕੰਮ, ਇਹਨਾਂ ਦੇ ਹੋਰ ਕੰਮ ਕਿਹੜੇ ਕਿਹੜੇ ਰਹੇ ਆ। ਆਲੋਚਨਾ ਤੇ ਖੋਜ ਭਰਪੂਰ ਪੁਸਤਕਾਂ ਵੀ ਇਹਨਾਂ ਨੇ ਲਿਖੀਆਂ ਨੇ, ਉਹ ਦੇਖਦੇ ਹਾਂ ਕਿਹੜੀਆਂ। ਕੰਧੇਰੇ ਚੜ੍ਹ ਕੇ ਵੇਖਿਆ ਅਮਰੀਕਾ, ਪੂਰੀ ਆਲੋਚਨਾ ਤੇ ਖੋਜ ਭਰਪੂਰ ਹੈ, ਆਲੋਚਨਾ ਕੀਤੀ ਗਈ ਹੈ, ਕੰਧੇਰੇ ਚੜ੍ਹ ਕੇ ਵੇਖਿਆ ਅਮਰੀਕਾ, ਠੀਕ ਹੈ। ਪੰਜਾਬੀ ਪੱਤਰਕਾਰੀ ਦਾ ਵਿਕਾਸ, ਗਿਆਨੀ ਦਿੱਤ ਸਿੰਘ ਦੀ ਜੀਵਨੀ ਅਤੇ ਰਚਨਾ ਤੇ ਮਾਰਟਿਨ ਲੂਥਰ ਕਿੰਗ ਦੀ ਜੀਵਨੀ, ਇਹ ਜਿਹੜੀਆਂ ਇਹਨਾਂ ਦੀਆਂ ਕੁਝ ਸੀਗੀਆਂ ਆਲੋਚਨਾ ਤੇ ਖੋਜ ਭਰਪੂਰ ਪੁਸਤਕਾਂ। ਇਸ ਤੋਂ ਇਲਾਵਾ ਇਹਨਾਂ ਨੇ ਕੁਝ ਪੁਸਤਕਾਂ ਦੇ ਅਨੁਵਾਦ ਵੀ ਕੀਤੇ ਆ, ਇਹ ਇੰਪੋਰਟੈਂਟ ਰਹਿਣਗੇ ਸਾਰੇ, ਇਹਨਾਂ ਨੂੰ ਤੁਸੀਂ ਧਿਆਨ ਨਾਲ ਦੇਖਣਾ। ਪਿਓ ਪੁੱਤਰ ਜਿਹੜੀ ਸੀਗੀ ਤੁਰਗ ਤੁਰਗਨੇਵ ਦੀ ਲਿਖੀ ਹੋਈ ਹੈ, ਉਹਦਾ ਇਹਨਾਂ ਨੇ ਅਨੁਵਾਦ ਕੀਤਾ। ਗਾਥਾ ਭਾਰਤ ਦੇਸ਼ ਦੀ ਜਿਹੜੀ ਸੀ ਜਵਾਹਰ ਲਾਲ ਨਹਿਰੂ ਜੀ ਦੀ ਹੈ, ਉਹਦਾ ਅਨੁਵਾਦ ਕੀਤਾ। ਭਾਈ ਵੀਰ ਸਿੰਘ ਜੀ ਦਾ ਇੱਕ ਨਾਵਲ ਹੈ ਬਾਬਾ ਨੋਧ ਸਿੰਘ, ਉਹਦਾ ਇਹਨਾਂ ਨੇ ਅਨੁਵਾਦ ਕੀਤਾ ਤੇ ਸਦੀਵੀ ਵਿਦਰੋਹੀ ਭਗਤ ਸਿੰਘ ਜੀ, ਉਹਨਾਂ ਦਾ ਵੀ ਇਹਨਾਂ ਨੇ ਅਨੁਵਾਦ ਕੀਤਾ। ਨੈਕਸਟ ਹੈ ਜੀ, ਹੁਣ ਆਪਾਂ ਦੇਖਦੇ ਹਾਂ ਇਹਨਾਂ ਦੇ ਕੁਝ ਇੰਪੋਰਟੈਂਟ ਐਮਸੀਕਿਊਜ਼। ਐਮਸੀਕਿਊਜ਼ ਮੈਂ ਜ਼ਿਆਦਾ ਲੈ ਕੇ ਨਹੀਂ ਆਈ ਕਿਉਂਕਿ ਅੱਜ ਹੈਲਥ ਇਸ਼ੂ ਹੋਣ ਕਰਕੇ ਬਹੁਤ ਔਖੇ ਮੈਂ ਕਲਾਸ ਬਣਾ ਰਹੀ ਹਾਂ। ਜਸਟ ਕੋਸ਼ਿਸ਼ ਹੈ ਕਿ ਸਕਿਪ ਨਾ ਹੋਵੇ। ਕੱਲ ਦੀ ਕਲਾਸ ਦੇ ਵਿੱਚ I hope ਕਿ ਆਪਾਂ ਬਹੁਤ ਵਧੀਆ ਵਧੀਆ ਕੁਐਸਚਨਸ ਲੈ ਕੇ ਆਵਾਂਗੇ ਵਾਰਤਕ ਭਾਗ ਦੇ। ਪਹਿਲਾ ਕੁਐਸਚਨ ਦੇਖਦੇ ਹਾਂ ਜੀ, ਵੰਡ ਤੋਂ ਬਾਅਦ ਨਰਿੰਦਰ ਸਿੰਘ ਕਪੂਰ ਪਹਿਲਾਂ ਕਿੱਥੇ ਰਹੇ? ਆਪਾਂ ਪਿੱਛੇ ਗੱਲ ਕਰਕੇ ਆਏ ਹਾਂ ਕਿ ਵੰਡ ਤੋਂ ਬਾਅਦ ਕਿੱਥੇ ਆਏ ਸੀ? ਕੈਂਪਾਂ ਦੇ ਵਿੱਚ ਆਏ ਸੀ। ਤੇ ਕਿੱਥੇ, ਕਿਹੜੇ ਕੈਂਪ ਦੇ ਵਿੱਚ ਆਏ ਸੀਗੇ? ਆਪਸ਼ਨਸ ਨੇ ਅੰਬਾਲਾ, ਲੁਧਿਆਣਾ, ਪਟਿਆਲਾ ਤੇ ਦਿੱਲੀ। ਤੇ ਅੰਬਾਲਾ ਦੇ ਵਿੱਚ ਆਏ ਆ, ਉਸ ਤੋਂ ਬਾਅਦ ਇਹ ਪਰਮਾਨੈਂਟ ਸ਼ਿਫਟ ਕਿੱਥੇ ਹੋਏ ਸੀ? ਪਟਿਆਲਾ ਦੇ ਵਿੱਚ। ਨੈਕਸਟ ਹੈ ਜੀ, ਨਰਿੰਦਰ ਸਿੰਘ ਕਪੂਰ ਦੀਆਂ ਰਚਨਾਵਾਂ ਤੇ ਕਿਸ ਦਾ ਪ੍ਰਭਾਵ ਦਿਖਾਈ ਦਿੰਦਾ ਹੈ? ਐਮਰਸਨ ਦਾ, ਹੈਜਨਿਟ ਦਾ, ਬੇਕਨ ਦਾ, ਉਪਰੋਕਤ ਸਾਰੇ। ਤਾਂ ਆਪਸ਼ਨ ਡੀ ਦੇ ਨਾਲ ਚੱਲਾਂਗੇ ਜੀ, ਉਪਰੋਕਤ ਸਾਰੇ। ਠੀਕ ਹੈ ਜੀ। ਨੈਕਸਟ ਹੈ ਜੀ, ਕਿਸ ਅਖਬਾਰ ਤੋਂ ਕਪੂਰ ਸਾਹਿਬ ਨੂੰ ਪੜ੍ਹਨ ਦੀ ਚੇਟਕ ਲੱਗੀ? ਆਪਸ਼ਨਸ ਨੇ ਪੰਜਾਬੀ ਟ੍ਰਿਬਿਊਨ, ਅਜੀਤ, ਪੰਜਾਬ ਕੇਸਰੀ, ਕੋਈ ਵੀ ਨਹੀਂ। ਤਾਂ ਆਪਸ਼ਨ ਬੀ ਦੇ ਨਾਲ ਚੱਲਾਂਗੇ ਜੀ, ਅਜੀਤ ਛਾਪੇਖਾਨੇ ਦੇ ਵਿੱਚ ਜਦੋਂ ਕੰਮ ਕਰਦੇ ਸੀ, ਉੱਥੋਂ ਜਦੋਂ ਇਹ ਕਵਿਤਾਵਾਂ ਪੜ੍ਹਦੇ ਹੁੰਦੇ ਸੀਗੇ, ਕਹਾਣੀਆਂ ਪੜ੍ਹਦੇ ਹੁੰਦੇ ਸੀ, ਉੱਥੋਂ ਹੀ ਇਹਨਾਂ ਨੂੰ ਪੜ੍ਹਨ ਦੀ ਚੇਟਕ ਲੱਗੀ ਸੀ। ਨੈਕਸਟ ਹੈ ਜੀ, ਨਰਿੰਦਰ ਸਿੰਘ ਕਪੂਰ ਨੇ ਪੰਜਾਬੀ ਲੋਕ ਸੇਵਾ ਕਮਿਸ਼ਨ ਵਿੱਚ ਕਿਸ ਵਿਸ਼ੇ ਦੇ ਲੈਕਚਰਰ ਵਜੋਂ ਨੌਕਰੀ ਕੀਤੀ? ਮੋਸਟ ਮੋਸਟ ਇੰਪੋਰਟੈਂਟ ਕੁਐਸਚਨ। ਤੇ ਆਪਸ਼ਨਸ ਨੇ ਅੰਗਰੇਜ਼ੀ, ਪੰਜਾਬੀ, ਉਰਦੂ, ਕੋਈ ਵੀ ਨਹੀਂ। ਤਾਂ ਆਪਸ਼ਨ ਇਹਦੇ ਨਾਲ ਚੱਲਾਂਗੇ ਜੀ, ਅੰਗਰੇਜ਼ੀ। ਅੰਗਰੇਜ਼ੀ ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ? ਨੌਕਰੀ ਕੀਤੀ ਸੀਗੀ ਲੋਕ ਪੰਜਾਬ ਲੋਕ ਸੇਵਾ ਕਮਿਸ਼ਨ ਦੇ ਵਿੱਚ ਅੰਗਰੇਜ਼ੀ ਦੇ ਲੈਕਚਰਰ ਵਜੋਂ। ਤੇ ਕਿਹੜੇ ਸਾਲ ਦੇ ਵਿੱਚ ਕੀਤੀ ਸੀ? ਉੱਨੀ ਸੌ ਛਿਆਹਠ ਦੇ ਵਿੱਚ। ਠੀਕ ਹੈ ਜੀ, ਉਮੀਦ ਕਰਦੀ ਹਾਂ ਕਿ ਕਲਾਸ ਤੁਹਾਨੂੰ ਵਧੀਆ ਲੱਗੀ ਹੋਊਗੀ, ਕੰਟੈਂਟ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੀ ਹੈ ਤਾਂ ਤੁਹਾਨੂੰ ਪਤਾ ਤੁਸੀਂ ਕੀ ਕਰਨਾ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਜਿਹੜੇ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਤੇ ਜੇਕਰ ਤੁਹਾਨੂੰ ਕੋਈ ਲੈਵਲ ਐਨਰਜੀ ਲੈਵਲ ਡਾਊਨ ਲੱਗਿਆ ਜਾਂ ਫਿਰ ਐਕਸਪਲੇਨੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਲੱਗੀ ਹੈ ਤਾਂ ਪਲੀਜ਼ ਕੋਆਪਰੇਟ ਮੀ, ਕਿਉਂਕਿ ਅੱਜ ਥੋੜਾ ਔਖਾ ਸੀਗਾ। Thank you so much.